ਕਰਪਟ ਬੰਦਾ ਜਿਹੜਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਅੰਦਰ ਆ, ਉਹਦੀ ਯਾਰ ਬਰਾਬਰ ਫੋਟੋ ਲਾ ਦੇਣੀ, ਐਦੋਂ ਵੱਡੀ ਨਲਾਇਕੀ ਕੀ ਹੋ ਸਕਦੀ ਆ? ਲਾਹਨਤ ਆ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਸ਼ਡਿਊਲ ਕਾਸਟ ਐਮਐਲਏ ਬੈਠੇ ਨੇ। ਤੁਹਾਡਾ ਮੂੰਹ ਟੁੱਟ ਗਿਆ ਸੀ, ਤੁਸੀਂ ਕੁਝ ਬੋਲ ਨਹੀਂ ਸਕਦੇ। ਕੱਲ ਪਰਸੋਂ ਮਜੀਠੀਏ ਤੋਂ ਪੈਰੀ ਹੱਥ ਲਾ ਕੇ ਮਾਫੀ ਮੰਗਣ ਵਾਲਾ ਤੇ ਅੱਜ ਉਹਨਾਂ ਦੇ ਬਰਾਬਰ ਫੋਟੋ ਲਾ ਰਿਹਾ। ਮੈਂ ਇਹਨਾਂ ਦੇ ਮੰਤਰੀਆਂ ਨੂੰ ਪੁੱਛਣਾ ਚਾਹਣਾ, ਇਹਨਾਂ ਦੇ ਐਮਐਲਏ ਨੂੰ ਪੁੱਛਣਾ ਚਾਹਣਾ, ਇਹਨਾਂ ਦੇ ਲੀਡਰਾਂ ਨੂੰ ਪੁੱਛਣਾ ਚਾਹਣਾ ਕਿ ਤੁਹਾਡੀ ਅਣਖ ਮਰ ਗਈ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਨਿਕੰਮਾ ਮੁੱਖ ਮੰਤਰੀ ਅੱਜ ਤੱਕ ਪੰਜਾਬ ਦਾ ਜੇ ਕੋਈ ਹੋਇਆ ਤਾਂ ਉਹ ਮਾਨਯੋਗ ਭਗਵੰਤ ਮਾਨ ਜੀ ਹੋਏ ਨੇ। ਕਰਪਟ ਬੰਦੇ ਦੀ ਉੱਥੋਂ ਫੋਟੋ ਲਾਉਣ ਦਾ ਪ੍ਰਬੰਧ ਕੀਤਾ ਜਾਵੇ, ਜੇ ਨਾ ਲਾਇਆ ਤਾਂ ਤੁਹਾਡੇ ਮੰਤਰੀ ਜਿਹੜੇ ਐਮਐਲਏ ਜਿਹੜੇ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਲੋਕ ਸਭਾ ਦੇ ਵਿੱਚ ਤੁਹਾਡੀਆਂ ਅਸੀਂ ਸਟੇਜਾਂ ਨਹੀਂ ਚੱਲਣ ਦੇਣੀਆਂ। ਤੁਸੀਂ ਸਾਡੇ ਰਹਿਬਰ, ਕੌਮ ਦੇ ਰਹਿਬਰ, ਜਿਨ੍ਹਾਂ ਨੇ ਵੰਸ਼ ਵਾਰ ਕੇ ਸੰਵਿਧਾਨ ਲਿਖਿਆ, ਸਾਨੂੰ ਵੋਟ ਲੈ ਕੇ ਦਿੱਤੀ, ਪੱਚੀ ਪਰਸੈਂਟ ਰਾਖਵਾਂਕਰਨ ਲੈ ਕੇ ਦਿੱਤਾ, ਤੁਸੀਂ ਚੱਕ ਕੇ ਫੋਟੋ ਯਾਰ ਤੀਜੇ ਨੰਬਰ ਤੇ ਮਾਰੀ। ਤੇ ਤੂੰ ਕੱਲ ਦਾ ਕਰਪਟ ਬੰਦਾ, ਹਰੇਕ ਗੱਲ ਕਰਕੇ ਮੁੱਕਰਨ ਵਾਲਾ, ਹਰੇਕ ਵਾਅਦਾ ਤੇਰਾ ਝੂਠਾ ਹੋਇਆ ਪੰਜਾਬ ਦੀ ਜਨਤਾ ਨਾਲ। ਇਹ ਆਰਐਸਐਸ ਦੀ ਬੀ ਟੀਮ ਆ। ਕੱਲ ਸੂਬੇ ਦਾ ਮੁੱਖ ਮੰਤਰੀ ਜਿਹੜਾ ਕਾਂਗਰਸ ਨੂੰ ਪਾਣੀ ਪੀ ਪੀ ਕੇ ਕੋਸਦਾ ਸੀ, ਮੈਂ ਕਹਿਣਾ ਬੜੀਆਂ ਬੜੀਆਂ ਬੜਕਾਂ ਮਾਰਦਾ ਸੀ, ਆ ਸੋਨੀਆ ਦਾ ਗੁਣਗਾਨ ਕਰੀ ਜਾਂਦਾ ਸੀ ਵੀ ਸੋਨੀਆ ਨੇ ਬੜੀ ਗਰੀਬੀ ਦੇਖੀ ਹੈ। ਦੱਸ ਦੋ ਵੀ ਸੋਨੀਆ ਨੇ ਕਿਹੜੇ ਪਾਸੇ ਕਿਹੜੇ ਖੇਤਰ ਦੇ ਵਿੱਚ ਕਦੇ ਗਰੀਬੀ ਦੇਖੀ ਹੈ?
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਕੱਲ ਅਰਵਿੰਦ ਕੇਜਰੀਵਾਲ ਹੋਰਾਂ ਦੇ ਧਰਮ ਪਤਨੀ ਦੇ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਦਫ਼ਤਰ ਦੇ ਵਿੱਚ ਬੈਠ ਕੇ ਬਣਾਈ ਜਾਂਦੀ ਆ, ਤਾਂ ਉਸ ਵੀਡੀਓ ਤੇ ਵਿਵਾਦ ਬੜਾ ਛਿੜਦਾ ਹੈ, ਕਿਉਂਕਿ ਕੰਧ ਦੇ ਉੱਪਰ ਲੱਗੀਆਂ ਹੋਈਆਂ ਪਹਿਲਾਂ ਸਿਰਫ ਦੋ ਤਸਵੀਰਾਂ ਦਿਖਾਈ ਦਿੰਦੀਆਂ ਸੀ, ਪਹਿਲੀ ਸ਼ਹੀਦ ਆਜ਼ਮ ਸਰਦਾਰ ਭਗਤ ਭਗਤ ਸਿੰਘ ਹੋਰਾਂ ਦੀ ਤੇ ਦੂਜੀ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ। ਹੁਣ ਤੀਸਰੀ ਤਸਵੀਰ ਬਿਲਕੁਲ ਵਿਚਕਾਰ ਐਡ ਕੀਤੀ ਗਈ ਹੈ। ਉਹ ਤਸਵੀਰ ਅਰਵਿੰਦ ਕੇਜਰੀਵਾਲ ਹੋਰਾਂ ਦੀ ਹੈ, ਜਿਹੜੇ ਸ਼ਰਾਬ ਘੁਟਾਲੇ ਦੇ ਦੋਸ਼ ਦੇ ਤਹਿਤ ਜੇਲ੍ਹ ਦੇ ਵਿੱਚ ਨੇ। ਤੇ ਉਹ ਤਸਵੀਰ ਕਿ ਅਰਵਿੰਦ ਕੇਜਰੀਵਾਲ ਹੋਰੇ ਜੇਲ੍ਹ ਦੇ ਵਿੱਚ ਨੇ, ਜੇਲ੍ਹ ਬਣਾ ਕੇ ਜਿਹੜੀ ਉਹ ਤਸਵੀਰ ਹਾਲਾਂਕਿ ਵੱਖੋ-ਵੱਖ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਾਂ ਦੇ ਵੱਲੋਂ ਚਲਾਈ ਜਾ ਰਹੀ ਹੈ, ਤੇ ਹੁਣ ਉਹ ਤਸਵੀਰ ਕੰਧ ਦੇ ਉੱਪਰ ਲੱਗੀ ਆ। ਤਾਂ ਉਸ ਤਸਵੀਰ ਤੇ ਵਿਵਾਦ ਬੜਾ ਹੋਇਆ। ਵਿਵਾਦ ਇਹ ਹੋਇਆ ਕਿ ਇੱਕ ਸ਼ਰਾਬ ਘੁਟਾਲੇ ਦੇ ਵਿੱਚ ਲੀਡਰ ਜਿਹੜਾ ਜੇਲ੍ਹ ਦੇ ਵਿੱਚ ਆ, ਕਿ ਉਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਬਰਾਬਰੀ ਤੇ ਹੋ ਗਿਆ, ਕਿ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਬਰਾਬਰੀ ਤੇ ਹੋ ਗਿਆ? ਇਸ ਦੇ ਬਾਰੇ ਦੇ ਵਿੱਚ ਗੱਲ ਕਰਾਂਗੇ। ਮੇਰੇ ਨਾਲ Kuldeep Singh Sardulgarh ਹੋਣਗੇ, ਪੰਜਾਬ ਸਕੱਤਰ ਬਹੁਜਨ ਸਮਾਜ ਪਾਰਟੀ ਤੋਂ। ਸਭ ਤੋਂ ਪਹਿਲਾਂ ਬਾਈ ਜੀ ਸਵਾਗਤ rmb television ਤੇ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ।
ਮੈਂ ਸਭ ਤੋਂ ਪਹਿਲਾਂ ਸਵਾਲ ਇਹ ਲੈਣਾ ਚਾਹੂੰਗਾ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਤਸਵੀਰ ਆ, ਦੂਸਰੇ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਤਸਵੀਰ ਆ, ਵਿਚਕਾਰ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦੀ ਤਸਵੀਰ ਜਿਹੜੀ ਆ ਉਹ ਲਾ ਦਿੱਤੀ ਗਈ ਹੈ?
ਦੇਖੋ, ਪੰਜਾਬ ਦੇ ਲੋਕ ਸ਼ਗਨਾਂ ਨਾਲ, ਚਾਵਾਂ ਨਾਲ ਇਹ ਸਰਕਾਰ ਨੂੰ ਲੈ ਕੇ ਆਏ ਸੀ। ਜਿਨ੍ਹਾਂ ਨੂੰ ਸੂਬੇ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਮੇਰੇ ਭਮੱਕੜ, ਮੇਰੇ ਭਮੱਕੜ, ਮੈਨੂੰ ਲੱਗਦਾ ਬਾਹਲੇ ਭਮੱਕੜਾਂ ਦੀਆਂ ਤਾਂ ਹਜੇ ਤੱਕ ਸੁੱਖਾਂ ਵੀ ਨਹੀਂ ਉਤਰੀਆਂ ਹੋਣੀਆਂ, ਜਿਨ੍ਹਾਂ ਨੇ ਸੁੱਖਿਆ ਸੀ ਕਿ ਸਾਡੀ ਸਰਕਾਰ ਬਣ ਜੇ। ਪਰ ਲੋਕਾਂ ਨਾਲ ਜਿਹੜਾ ਫਰਾ ਫਰੇਬ ਕੀਤਾ ਗਾ, ਲੋਕਾਂ ਨਾਲ ਜਿਹੜਾ ਧੋਖਾ ਕੀਤਾ ਗਾ, ਉਹ ਇੱਕ ਵੱਖਰੀ ਗੱਲ ਆ। ਸਰਕਾਰਾਂ ਪਹਿਲਾਂ ਵਾਲੀਆਂ ਨੇ ਵੀ ਕੀਤਾ, ਗਰੀਬ ਸਮਾਜ ਨਾਲ ਤਾਂ ਹਮੇਸ਼ਾ ਹੀ ਧੋਖੇ ਹੁੰਦੇ ਆਏ ਨੇ, ਹੁਣ ਵੀ ਹੋਇਆ। ਉਹ ਅਸੀਂ ਮੰਨ ਲਾਂਗੇ ਵੀ ਇਹਨਾਂ ਦਾ ਇੱਕ ਚਾਲ ਸੀ, ਇੱਕ ਸ਼ੜਯੰਤਰ ਸੀ ਵੀ ਇਹਨਾਂ ਨੇ ਸਰਕਾਰ ਬਣਾਉਣੀ ਸੀ, ਉਹ ਬਣਾ ਲਈ। ਜਿਵੇਂ ਕਹਿੰਦੇ ਹੁੰਦੇ ਸੀ ਵਿਹੜਿਆਂ 'ਚੋਂ ਸਰਕਾਰ ਚੱਲੂ ਯਾਰ, ਮੁਹੱਲਿਆਂ 'ਚੋਂ ਸਰਕਾਰ ਚੱਲੂ, ਹਰੇਕ ਔ- ਔਰਤ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਇਆ, ਬੜੇ ਅਮਨ ਚੈਨ ਨਾਲ ਬਸ ਜ਼ਿੰਦਗੀ। ਮੈਂ ਕਹਿਣਾ ਐਦੋਂ ਨਿਕੰਮਾ ਮੁੱਖ ਮੰਤਰੀ ਅੱਜ ਤੱਕ ਪੰਜਾਬ ਦਾ ਜੇ ਕੋਈ ਹੋਇਆ ਤਾਂ ਉਹ ਮਾਣਯੋਗ ਭਗਵੰਤ ਮਾਨ ਜੀ ਹੋਏ ਨੇ, ਕਿਉਂਕਿ ਜਿਹੜੇ ਆਪ ਹੀ ਸਟੇਟਮੈਂਟ ਦਿੰਦੇ ਨੇ। ਆ ਪਿਛਲੇ ਦਿਨ ਤੁਹਾਡੇ ਚੈਨਲ ਦਾ ਬਹੁਤ ਵੱਡਾ ਨਾਮ ਆ ਕਿ ਐਨ ਓ ਐਨ ਓ ਸੀ ਵੀ ਚੱਕਤੀ ਸ਼ਰਤ ਜੀ, ਕਰਾਓ ਰਜਿਸਟਰੀਆਂ, ਤੇ ਉਹ ਜਦੋਂ ਗਈ ਉਹ ਕਹਿੰਦੇ ਵੀ ਉਹ ਤਾਂ ਹਜੇ ਹੋ ਹੀ ਨਹੀਂ ਸਕਦਾ, ਤੇ ਉਹੀ ਐਨ ਓ ਸੀਆਂ ਨੂੰ ਦੀ ਸ਼ਰਤ। ਫਿਰ ਲੋਕ ਹਰ ਨਾਲੇ ਕਰੋੜਾਂ ਰੁਪਏ ਦਾ ਸਰਕਾਰ ਦਾ ਨੁਕਸਾਨ ਹੋ ਰਿਹਾ, ਅਰਬਾਂ ਰੁਪਏ ਲੋਕਾਂ ਦੇ ਬਿਆਨੇ ਡੁੱਬ ਗਏ। ਚਲੋ ਇਹ ਧੋਖੇ ਫਰਾਡ ਤਾਂ ਸਰਕਾਰ ਦਾ ਹੱਕ ਬਣਦਾ, ਮੈਂ ਕਹਿਣਾ ਕਰ ਲਓ ਤੁਸੀਂ, ਫਰਾਡ ਕਰ ਲਓ, ਪਰ ਜਿਹੜਾ ਹੁਣ ਧੋਖਾ, ਹੁਣ ਐਡਾ ਵੱਡਾ ਸ਼ੜਯੰਤਰ ਰਚ ਰਹੇ ਨੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ, ਜਿਹਨੇ ਚਾਰ ਪੁੱਤ ਵਾਰੇ ਨੇ, ਵੰਸ਼ ਵਾਰਿਆ, ਉਹਨਾਂ ਨੇ ਸੰਵਿਧਾਨ ਲਿਖਿਆ, ਸੰਵਿਧਾਨ ਦੇ ਨਾਲ ਅੱਜ ਦੇਸ਼ ਚੱਲ ਰਿਹਾ। ਉਸ ਸਮੇਂ ਸਾਡੇ ਦੇਸ਼ ਕੋਲੇ ਜਦੋਂ ਅੰਗਰੇਜ਼ ਦੇਸ਼ ਨੂੰ ਛੱਡ ਕੇ ਜਾ ਰਹੇ ਸੀ ਤੇ ਖੁਸ਼ ਹੋ ਰਹੇ ਸੀ ਕਿ ਇਹਨਾਂ ਦਾ ਜਿਹੜਾ ਵੀ ਅ, ਭਾਰਤ ਦੇਸ਼ ਚੱਲੂਗਾ ਉਹ ਸਾਡੀਆਂ ਨੀਤੀਆਂ ਮੁਤਾਬਕ ਹੀ ਚੱਲੂ, ਇਹਨਾਂ ਕੋਲੇ ਕੋਈ ਪੜ੍ਹਿਆ ਲਿਖਿਆ ਵਿਅਕਤੀ ਨਹੀਂ, ਤਾਂ ਫਿਰ ਵੀ ਸੰਵਿਧਾਨ ਕਿਤੋਂ ਲਿਖਾਉਣਗੇ? ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹ ਚੈਲੰਜ ਨੂੰ ਕਬੂਲ ਕਰਕੇ ਸਾਲਾਂ ਬੰਦੀ ਸਮਾਂ ਲਾ ਕੇ, ਦਿਨ ਰਾਤ ਜਾਗ ਕੇ, ਆਪਦੇ ਪੁੱਤਰਾਂ ਦਾ ਤਿਆਗ ਦੇ ਕੇ ਸੰਵਿਧਾਨ ਲਿਖਿਆ, ਤੇ ਫਿਰ ਅੰਗਰੇਜ਼ਾਂ ਦੇ ਮੂੰਹ ਤੇ ਚਪੇੜ ਮਾਰੀ ਸੀ ਕਿ ਅਸੀਂ ਭਾਰਤੀ ਲੋਕ ਆਪ ਦਾ ਸੰਵਿਧਾਨ ਬਣਾ ਕੇ ਆਪ ਦੇਸ਼ ਨੂੰ ਚਲਾ ਸਕਦੇ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਨੇ, ਮੈਂ ਕਹਿਣਾ ਉਹਨਾਂ ਨੇ ਜਵਾਨੀ ਚੜ੍ਹਦੀ ਜ਼ਬਾਨੀ ਦੇ ਵਿੱਚ ਰੱਸੇ ਚੁੰਮੇ ਨੇ ਯਾਰ, ਆਜ਼ਾਦੀਆਂ ਲੈ ਕੇ ਸਾਨੂੰ ਦਿੱਤੀਆਂ ਹੋਣ, ਤੇ ਕਰਪਟ ਬੰਦਾ ਜਿਹੜਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਅੰਦਰ ਆ, ਉਹਦੀ ਯਾਰ ਬਰਾਬਰ ਫੋਟੋ ਲਾ ਦੇਣੀ, ਬਾਬਾ ਸਾਹਿਬ ਦੀ ਤੀਜੇ ਨੰਬਰ ਤੇ ਲਾ ਦੇਣੀ, ਆਪਣੀ ਦੂਜੇ ਨੰਬਰ ਤੇ ਫੋਟੋ ਲਾ ਲੈਣੀ, ਐਦੋਂ ਵੱਡੀ ਨਲਾਇਕੀ ਕੀ ਹੋ ਸਕਦੀ ਆ? ਲਾਹਨਤ ਆ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਸ਼ਡਿਊਲ ਕਾਸਟ ਐਮਐਲਏ ਬੈਠੇ ਨੇ। ਤੁਹਾਡਾ ਮੂੰਹ ਟੁੱਟ ਗਿਆ ਸੀ, ਤੁਸੀਂ ਕੁਝ ਬੋਲ ਨਹੀਂ ਸਕਦੇ। ਜਿਨ੍ਹਾਂ ਦੀ ਬਦੌਲਤ ਅੱਜ ਤੁਸੀਂ ਐਮਐਲਏ ਬਣੇ ਹੋ, ਮੰਤਰੀ ਬਣੇ ਬੈਠੇ ਨੇ ਆ ਸ਼ਡਿਊਲ ਕਾਸਟ ਐਮਐਲਏ, ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਤੇ ਜਿਹੜੇ ਕਿਸਾਨਾਂ ਦੇ ਮੁੰਡੇ ਭਗਤ ਸਿੰਘ ਨੂੰ ਆਪਣਾ ਆਈਕੋਨ ਮੰਨਦੇ ਨੇ ਵੀ ਉਹਨਾਂ ਦੇ ਬਰਾਬਰ ਇਹਦੀ ਕੋਈ ਯੋਗਤਾ ਹੈ? ਇੱਕ ਸ਼ਰਾਬ ਦੇ ਘੁਟਾਲੇ ਦੇ ਵਿੱਚ ਜਿਹੜਾ ਕਦੇ ਮ- ਮ- ਅ- ਭਗਤ ਸਿੰਘ ਵਰਗਿਆਂ ਨੇ ਸਿਰ ਝੁਕਾ ਲੈਂਦੇ ਤਾਂ ਫਾਂਸੀ ਮਾਫ ਹੋ ਜਾਂਦੀ, ਪਰ ਉਹਨਾਂ ਨੇ ਸਿਰ ਨਹੀਂ ਝੁਕਾਏ। ਉਹ ਕਹਿੰਦੇ ਜਾਂਦੀ ਆ ਜਾਵੇ। ਬਾਬਾ ਸਾਹਿਬ ਬੜੇ ਬੜੇ ਕਾਨੂੰਨ ਮੰਤਰੀ ਸੀ ਦੇਸ਼ ਦੇ, ਠੋਕਰ ਮਾਰਤੀ ਸੀ ਸਾਡੇ ਲਈ, ਤੇ ਕੱਲ ਪਰਸੋਂ ਮਜੀਠੀਏ ਤੋਂ ਪੈਰੀ ਹੱਥ ਲਾ ਕੇ ਮਾਫੀ ਮੰਗਣ ਵਾਲਾ ਤੇ ਅੱਜ ਉਹਨਾਂ ਦੇ ਬਰਾਬਰ ਫੋਟੋ ਲਾ ਰਿਹਾ। ਮੈਂ ਇਹਨਾਂ ਦੇ ਮੰਤਰੀਆਂ ਨੂੰ ਪੁੱਛਣਾ ਚਾਹਣਾ, ਇਹਨਾਂ ਦੇ ਐਮਐਲਏ ਨੂੰ ਪੁੱਛਣਾ ਚਾਹਣਾ, ਇਹਨਾਂ ਦੇ ਲੀਡਰਾਂ ਨੂੰ ਪੁੱਛਣਾ ਚਾਹਣਾ ਕਿ ਤੁਹਾਡੀ ਅਣਖ ਮਰ ਗਈ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਸੀਂ ਇਹ ਬੜੀ ਘੋਰ ਘੋਰ ਅਪਰਾਧ ਕੀਤਾ, ਇਹਦਾ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਰਾਜਪਾਲ ਜੀ ਨੂੰ ਕਹਾਂਗੇ ਕਿ ਇਹਦੇ ਵਿੱਚ ਤੁਰੰਤ ਦਖਲ ਦਿੱਤਾ ਜਾਵੇ, ਕਰਪਟ ਬੰਦੇ ਦੀ ਉੱਥੋਂ ਫੋਟੋ ਲਾਹੁਣ ਦਾ ਪ੍ਰਬੰਧ ਕੀਤਾ ਜਾਵੇ। ਜੇ ਨਾ ਲਾਇਆ ਤਾਂ ਤੁਹਾਡੇ ਮੰਤਰੀ ਜਿਹੜੇ ਐਮਐਲਏ ਜਿਹੜੇ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਲੋਕ ਸਭਾ ਦੇ ਵਿੱਚ ਤੁਹਾਡੀਆਂ ਅਸੀਂ ਸਟੇਜਾਂ ਨਹੀਂ ਚੱਲਣ ਦੇਣੀਆਂ। ਇਹ ਗੱਲ ਨੋਟ ਕਰ ਲਿਓ ਕਿ ਤੁਸੀਂ ਸਾਡੇ ਰਹਿਬਰ, ਕੌਮ ਦੇ ਰਹਿਬਰ, ਜਿਨ੍ਹਾਂ ਨੇ ਵੰਸ਼ ਵਾਰ ਕੇ ਸੰਵਿਧਾਨ ਲਿਖਿਆ, ਸਾਨੂੰ ਵੋਟ ਲੈ ਕੇ ਦਿੱਤੀ, ਪੱਚੀ ਪਰਸੈਂਟ ਰਾਖਵਾਂਕਰਨ ਲੈ ਕੇ ਦਿੱਤਾ, ਤੁਸੀਂ ਚੱਕ ਕੇ ਫੋਟੋ ਯਾਰ ਤੀਜੇ ਨੰਬਰ ਤੇ ਮਾਰੀ। ਤੇ ਤੂੰ ਕੱਲ੍ਹ ਦਾ ਕਰਪਟ ਬੰਦਾ, ਹਰੇਕ ਗੱਲ ਕਰਕੇ ਮੁਕਰਨ ਵਾਲਾ, ਹਰੇਕ ਗੱਲ ਪਹਿਲਾਂ ਫੜਕੜੀਆਂ ਮਾਰ ਕੇ ਮਾਫੀਆਂ ਮੰਗਣ ਵਾਲਾ, ਹਰੇਕ ਵਾਅਦਾ ਤੇਰਾ ਝੂਠਾ ਹੋਇਆ ਪੰਜਾਬ ਦੀ ਜਨਤਾ ਨਾਲ। ਅਸੀਂ ਉਹ ਬਰਦਾਸ਼ਤ ਕੀਤਾ ਵੀ ਚੱਲ ਸਾਨੂੰ ਪਤਾ ਸੀਗਾ, ਅਸੀਂ ਸਮਾਜ ਨੂੰ ਕਿਹਾ ਸੀ ਕਿ ਇਹ ਕਦੇ ਵੀ ਸਾਡੇ ਨਹੀਂ ਹੋ ਸਕਦੇ, ਇਹ ਆਰਐਸਐਸ ਦੀ ਬੀ ਟੀਮ ਆ। ਕੱਲ੍ਹ ਸੂਬੇ ਦਾ ਮੁੱਖ ਮੰਤਰੀ ਜਿਹੜਾ ਕਾਂਗਰਸ ਨੂੰ ਪਾਣੀ ਪੀ ਪੀ ਕੇ ਕੋਸਦਾ ਸੀ, ਮੈਂ ਕਹਿਣਾ ਬੜੀਆਂ ਬੜੀਆਂ ਬੜਕਾਂ ਮਾਰਦਾ ਸੀ, ਆ ਸੋਨੀਆ ਦਾ ਗੁਣਗਾਨ ਕਰੀ ਜਾਂਦਾ ਸੀ ਵੀ ਸੋਨੀਆ ਨੇ ਬੜੀ ਗਰੀਬੀ ਦੇਖੀ ਹੈ। ਦੱਸ ਦੋ ਵੀ ਸੋਨੀਆ ਨੇ ਕਿਹੜੇ ਪਾਸੇ ਕਿਹੜੇ ਖੇਤਰ ਦੇ ਵਿੱਚ ਕਦੇ ਗਰੀਬੀ ਦੇਖੀ ਹੈ? ਹਜ਼ਾਰਾਂ ਕਰੋੜ ਮਿਲੀਅਨ ਡਾਲਰਾਂ ਦੇ ਘੁਟਾਲੇ ਕਰਕੇ ਉਹ ਇਹਨੂੰ ਹੁਣ ਸੂਬੇ ਦੇ ਮੁੱਖ ਮੰਤਰੀ ਨੂੰ ਮੈਂ ਕਹਿਣਾ ਗਰੀਬ ਲੱਗਣ ਲੱਗ ਗਏ। ਸੂਬਾ ਸਰਕਾਰ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਆ ਪਿੱਛੇ ਜੇ ਮੇਰਾ ਖਿਆਲ ਜਨਵਰੀ ਮਹੀਨੇ ਦੇ ਵਿੱਚ ਛੱਬੀ ਜਨਵਰੀ ਤੇ ਭਗਵੰਤ ਮਾਨ ਨੇ ਇੱਕ ਵਾਅਦਾ ਕੀਤਾ ਸੀ ਕਿ ਸਾਡੇ ਘਰੇ ਬੱਚਾ ਆਉਣ ਵਾਲਾ, ਉਸ ਦੇਸ਼ ਨੇ ਸੁਣਿਆ ਸੀ। ਉੱਥੇ ਇਹ ਕਹਿਣਾ ਜ਼ਰੂਰੀ ਨਹੀਂ ਸੀ ਕਿਉਂਕਿ ਉਹ ਰਾਸ਼ਟਰ ਦਾ ਪ੍ਰੋਗਰਾਮ ਸੀ, ਉਹ ਬਾਅਦ ਚ ਵੀ ਕਰ ਸਕਦਾ ਸੀ। ਚਲੋ ਉੱਥੇ ਕਿਹਾ, ਉਹ ਬੱਚਾ ਹੋਇਆ। ਮੈਨੂੰ ਐਂ ਲੱਗਦਾ ਵੀ ਇੱਕੋ ਹੀ ਵਾਅਦਾ ਇਹ ਪੂਰਾ ਹੋਇਆ, ਵੀ ਜਿਹੜੀ ਇਹਨੇ ਗੱਲ ਕੀਤੀ ਹੈ ਨਾ, ਇਹਦਾ ਇੱਕੋ ਹੀ ਵਾਅਦਾ ਇਹ ਪੂਰਾ ਹੋਇਆ। ਹਰ ਫਰੰਟ ਦੇ ਉੱਤੇ ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ। ਮੈਂ ਹੁਣੇ ਬੋਲ ਕੇ ਆਇਆ ਇੱਕ ਧਾਰਮਿਕ ਸਮਾਗਮ ਦੇ ਵਿੱਚ ਕਿ ਗੁਰੂ ਨੇ ਗਰੀਬ ਦੇ ਮੂੰਹ ਨੂੰ ਗੋਲਕ ਦਾ ਦਰਜਾ ਦਿੱਤਾ ਸੀ। ਭਾਈ ਸਾਹਿਬ, ਗੁਰੂ ਨੇ ਕਿਹਾ ਸੀ ਵੀ ਗੋਲਕ ਦੇ ਵਿੱਚ ਜਿਹੋ ਜਿਹਾ ਪਾ ਲਿਆ, ਜਿਹੋ ਜਿਹਾ ਭੁੱਖੇ ਨੂੰ ਰੋਟੀ ਖਵਾਤੀ। ਪੰਜਾਬ ਪ੍ਰਦੇਸ਼ ਪੱਲੇਦਾਰ ਦੇ ਯੂਨੀਅਨ ਦੇ ਮੈਂਬਰ ਸਾਹਿਬਾਨਾਂ ਦੇ ਰਾਜਮਾ ਮੁੱਖ ਮੰਤਰੀ ਦੇ ਇਸ਼ਾਰੇ ਤੇ ਉਹਦੇ ਬਾਰ ਦੇ ਵਿੱਚ ਲਾਠੀ ਚਾਰਜ ਹੋਇਆ ਮੁੱਖ ਮੰਤਰੀ ਦੇ ਘਰ ਦੇ ਦਰਵਾਜ਼ੇ ਅੱਗੇ, ਜਿਹਦੇ ਵਿੱਚ ਮੈਂ ਵੀ ਸੀ। ਅਸੀਂ ਵੀ ਧੱਕੇ ਖਾਧੇ, ਸਾਡੇ ਬੰਦਿਆਂ ਨੇ ਡਾਂਗਾਂ ਖਾਧੀਆਂ, ਸਿਰ ਪਾੜੇ। ਤੇ ਉਸ ਗੱਲ ਨੂੰ ਗਰੇਵਾਲ ਸਾਹਿਬ ਮਹੀਨਾ ਨਹੀਂ ਹੋਇਆ ਹੋਣਾ। ਕੁਦਰਤ ਦੀ ਮਾਰ ਬਹੁਤ ਵੱਡੀ ਆ। ਸਾਵਾਂ ਇਸ ਪਾਰਟੀ ਦਾ ਮੁਖੀ ਜੇਲ੍ਹ 'ਚ ਵੱਜਿਆ ਕਿ ਨਾ ਵੱਜਿਆ? ਇਹ ਇਹ ਜੇ ਆਹ ਹੱਥ ਕਰ ਲੋ ਤੇ ਆਹ ਹੱਥ ਭਰ ਲੋ, ਇਹ ਜਿਹੜੀਆਂ ਅਸੀਂ ਕਰਦੇ ਆ ਸਾਨੂੰ ਭਰਨੀਆਂ ਤਾਂ ਉਹ ਹਰ ਹਾਲਤ ਤੇ ਪੈਣੀਆਂ। ਤੇ ਅੱਜ ਗਰੀਬਾਂ ਨੂੰ ਕੁੱਟਣ ਵਾਲੇ, ਗਰੀਬਾਂ ਤੇ ਲਾਠੀ ਚਾਰਜ ਕਰਨ ਵਾਲੇ, ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੀ ਇਹੀ ਇਹੀ ਹੁਣ ਉਹ ਅੰਦਰ ਬੈਠੇ ਨੇ। ਜਿਹੜੇ ਨੂੰ ਪੰਜਾਬ ਦੇ ਕਿਸੇ ਸਾਬਕਾ ਐਮਐਲਏ ਨੇ ਜਿਹੜੇ ਨੇ ਘੋਟਾਲਾ ਕੀਤਾ, ਭ੍ਰਿਸ਼ਟਾਚਾਰ ਕੀਤਾ, ਉਹਨੂੰ ਫੜ ਕੇ ਠੋਕਦੇ ਨੇ ਤੇ ਬੜੀਆਂ ਤਾੜੀਆਂ ਮਾਰਦੇ ਨੇ ਆਮ ਆਦਮੀ ਪਾਰਟੀ ਵਾਲੇ ਵੀ ਬੜਾ ਵਧੀਆ ਕੰਮ ਕੀਤਾ ਜੀ ਮੁੱਖ ਮੰਤਰੀ। ਜਦੋਂ ਇਹਨਾਂ ਵਾਲਿਆਂ ਨੂੰ ਠੋਕਦੇ ਨੇ ਉਹ ਉਤਲੇ, ਦਰਅਸਲ ਹੈ ਤਾਂ ਸਾਰੇ ਹੀ ਕਰਪਟ ਇਹ। ਜਦੋਂ ਦੂਜੇ ਠੋਕਦੇ ਨੇ ਫਿਰ ਬੜਾ ਬਿਲਕਦੇ ਨੇ, ਫਿਰ ਹੁਣ ਕਿਉਂ ਤਾਂ ਧਰਨੇ ਲਾਉਣੇ ਹੋ? ਹੁਣ ਕਿਉਂ ਬੈਰੀਕੇਡਾਂ ਤੇ ਚੜ੍ਹ ਚੜ੍ਹ ਕੇ ਉੱਤੇ ਪ੍ਰਦਰਸ਼ਨ ਕਰਦੇ ਹੋ? ਜੇ ਤੁਸੀਂ ਝੂਠਿਆਂ ਨੂੰ ਫੜ ਰਹੇ ਆ ਤੇ ਅਗਲੇ ਵੀ ਸੁੱਚੇ। ਨਾਲੇ ਗੱਲ ਤੈਅ ਹੋ ਚੁੱਕੀ ਹੈ, ਜਿੰਨਾ ਕੁ ਮੈਂ ਪੜ੍ਹਿਆ, ਵਾਕਈ ਕੇਜ਼ਰੀਵਾਲ ਨੇ ਬੜੇ ਬੜੇ ਉਦਯੋਗਪਤੀਆਂ ਤੋਂ ਸ਼ਰਾਬ ਦੀਆਂ ਗਲਤ ਨੀਤੀਆਂ ਬਣਾ ਕੇ ਅਰਬਾਂ ਕਰੋੜਾਂ ਰੁਪਇਆ ਧਨ ਇਕੱਠਾ ਕੀਤਾ ਤੇ ਜਿਹਦਾ ਉਹਦੇ ਕੋਲੇ ਕੋਈ ਹਿਸਾਬ ਕਿਤਾਬ ਵੀ ਨਹੀਂ ਸੀ। ਤਾਂ ਇਹ ਹੋਣ ਦਾ ਮੈਂ ਕਹਿਣਾ ਇਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਹੋ ਕੇ ਆਪਣੇ ਪੱਖ ਰੱਖਣੇ ਚਾਹੀਦੇ ਨੇ, ਠੋਕ ਕੇ ਰੱਖਣੇ ਚਾਹੀਦੇ ਨੇ ਕਿ ਅਸੀਂ ਕੇਸ ਲੜਾਂਗੇ, ਅਸੀਂ ਅੰਦਰ ਬੈਠੇ ਹਾਂ। ਮੈਂ ਕਹੂੰਗਾ ਇਹ ਵੀ ਇੱਕ ਮਰਿਆਦੇ ਦੀ ਬੜੀ ਵੱਡੀ ਉਲੰਘਣਾ ਕਿ ਉਹਨੂੰ ਮੁੱਖ ਮੰਤਰੀ ਦੂਜੇ ਐਮਐਲਏ ਤੇ ਵਿਸ਼ਵਾਸ ਨਹੀਂ। ਹੁਣ ਆਪਦੀ ਘਰ ਵਾਲੀ ਨੂੰ ਅੱਗੇ ਕੀਤਾ ਕੇਜ਼ਰੀਵਾਲ ਨੇ, ਉਹੀ ਸਟੇਟਮੈਂਟਾਂ ਦਿੰਦੀ ਆ, ਉਹੀ ਆਪਦੇ ਘਰ ਵਾਲੇ ਨੂੰ ਅਮਰ ਕਰਨਾ ਚਾਹੁੰਦੀ ਆ, ਬਾਬਾ ਸਾਹਿਬ ਬਾਬਾ ਸਾਹਿਬ ਦੇ ਬਰਾਬਰ ਫੋਟੋ ਲਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਕੇ ਉਹ ਕਰਨਾ ਚਾਹੁੰਦੀ ਆ, ਤੇ ਦੂਜੇ ਐਮਐਲਏ ਕੋਈ ਜਾਂ ਕੋਈ ਮੰਤਰੀ ਕੋਈ ਪ੍ਰੈਸ ਕਾਨਫਰੰਸ ਨਹੀਂ ਕਰ ਸਕਦਾ? ਇਹ ਪਰਿਵਾਰਵਾਦ ਨਹੀਂ? ਇਹ ਸਾਰਾ ਜਿਸ ਤਰ੍ਹਾਂ ਦੂਸਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਕਰਦੀਆਂ ਸੀ, ਉਸੇ ਤਰ੍ਹਾਂ ਹੀ ਹੁਣ ਹੋ ਰਿਹਾ। ਕਿਸਾਨ ਨੂੰ ਕੁੱਟਿਆ ਜਾ ਰਿਹਾ, ਗਰੀਬ ਨੂੰ ਕੁੱਟਿਆ ਜਾ ਰਿਹਾ। ਗਰੀਬ ਦੀ ਅੱਜ ਦੋ ਟਾਈਮ ਦੀ ਰੋਟੀ ਲਈ ਸੰਘਰਸ਼ ਕਰਨਾ ਪੈ ਰਿਹਾ। ਇੱਕ ਵੀ ਚਾਹੇ ਮਨਰੇਗਾ ਵਰਕਰ ਆ, ਚਾਹੇ ਕੋਈ ਦਿਹਾੜੀ ਕਰ ਰਿਹਾ, ਕਿਸੇ ਦੀ ਵੀ ਅੱਜ ਸੈਲਰੀ ਪੂਰੀ ਨਹੀਂ, ਕਿਸੇ ਦੀ ਵੀ ਦਿਹਾੜੀ ਪੂਰੀ ਨਹੀਂ। ਅੱਜ ਦੋ ਟਾਈਮ ਦੇ ਮਤਲਬ ਕਿ ਰੋਟੀ ਲਈ ਸੰਘਰਸ਼ ਕਰਨਾ ਪੈ ਰਿਹਾ। ਕੋਈ ਵੀ ਗਰੀਬ ਵਰਕਰ, ਮਜ਼ਦੂਰ ਆਪਦੇ ਧੀਆਂ ਪੁੱਤਾਂ ਦੇ ਸ਼ੌਂਕ ਪੂਰੇ ਨਹੀਂ ਕਰ ਰਿਹਾ ਤੇ ਬਥੇਰੇ ਮਜ਼ਦੂਰ ਵੀ ਆਤਮ ਹੱਤਿਆ ਕਰਦੇ ਨੇ। ਪਰ ਮੈਂ ਇਹ ਗੱਲ ਕਹੂੰਗਾ ਕਿ ਕਿਤੇ ਨਾ ਕਿਤੇ ਮੀਡੀਆ ਦੇ ਵਿੱਚ ਫਰਕ ਆ, ਸਾਡੇ ਵਾਲੇ ਜਨਤਕ ਹੀ ਨਹੀਂ ਹੁੰਦੇ, ਸਾਡੇ ਵਾਲੇ ਜਨਤਕ ਨਹੀਂ ਹੁੰਦੇ, ਬਥੇਰੇ ਵਿਚਾਰੇ ਸੁਸਾਈਡ ਕਰਦੇ ਨੇ, ਕਿਉਂਕਿ ਸਰਕਾਰ ਦੀਆਂ ਗਲਤੀ ਦੀਆਂ ਨੀਤੀਆਂ ਕਾਰਨ ਇਹ ਸਾਨੂੰ ਖਮਿਆਜੇ ਭੁਗਤਣੇ ਪੈ ਰਹੇ ਨੇ।
ਮੈਂ ਸਵਾਲ ਅਰਵਿੰਦ ਕੇਜਰੀਵਾਲ ਹੋਰਾਂ ਤੇ ਇੱਕ ਜ਼ਰੂਰ ਲੈਣਾ ਚਾਹੂੰਗਾ, ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕੀਤਾ ਕਿਉਂ ਹੋ ਸਕਦਾ ਆ? ਜਿਹੜੀ ਤਸਵੀਰ ਜਿਹੜੀ ਲਾਈ ਆ, ਅਰਵਿੰਦ ਕੇਜਰੀਵਾਲ ਹੋਰਾਂ ਨੂੰ ਵੱਡਾ ਦਿਖਾਉਣ ਦੀ ਗੱਲ ਆ ਜਾਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਇੰਨਾ ਪਾਕ, ਇੰਨਾ ਸਾਫ਼ ਦਿਖਾਉਣ ਦੇ ਲਈ ਕੀਤਾ ਹੋ ਸਕਦਾ ਕਿ ਨਹੀਂ ਇਹ ਤਾਂ ਇਹਨਾਂ ਦੇ ਬਰਾਬਰ ਨੇ, ਤਾਂ ਬੜੇ ਸਾਫ਼ ਸਾਫ਼ ਨੇ, ਕਿਉਂ ਕੀਤਾ ਹੋ ਸਕਦਾ, ਜਾਂ ਫਿਰ ਜਾਣ ਬੁੱਝ ਕੇ ਕੀਤਾ ਹੋ ਸਕਦਾ ਕਿ ਵਿਵਾਦ ਬਣੇ?
ਸਿਰਫ ਜਿਹੜੇ ਸਾਡੇ ਸਮਾਜ ਦੇ ਭੋਲੇ ਲੋਕ ਹੁੰਦੇ ਨੇ, ਕੁਛ ਉਹਨਾਂ ਨੂੰ ਕਿਹਾ ਜਾਂਦਾ ਆ ਵੀ ਆਪਾਂ ਉਹ ਨੌਲੇਜ ਘੱਟ ਹੁੰਦੇ ਨੇ, ਉਹਨਾਂ ਵਿੱਚ ਦਿਖਾਉਣ ਵਾਸਤੇ ਵੀ ਇਹ ਵੀ ਵੀ ਕੇਜਰੀਵਾਲ ਸਾਹਿਬ ਬਹੁਤ ਵੱਡੇ ਰਹਿਬਰ ਨੇ, ਵੀ ਇਹ ਬਹੁਤ ਵੱਡੇ, ਮਤਲਬ ਕਿ ਆਪਣੇ ਆਪ ਨੂੰ ਸਾਬਤ ਕਰਨ ਵਾਸਤੇ ਮਤਲਬ ਕਿ ਇੱਕ ਤਰ੍ਹਾਂ ਦਾ ਇਹ ਸ਼ੜਯੰਤਰ ਇਹਨਾਂ ਨੇ ਰਚਿਆ ਗਾ। ਪਰ ਇਹਨਾਂ ਨੂੰ ਇਹ ਭੁੱਲ ਗਏ ਇਹ ਕਿ ਬਾਬਾ ਸਾਹਿਬ ਨੇ ਚਾਰ ਪੁੱਤ ਸਾਡੇ ਲਈ ਵਾਰੇ ਨੇ। ਆ ਜਿਹੜੇ ਸ਼ਡਿਊਲ ਕਾਸਟ ਜਿਹੜੇ ਨਾ ਇਹਨਾਂ ਐਮ ਐਲ ਏ ਬੈਠੇ ਨੇ ਹੁਣ ਬਣੇ, ਤੁਹਾਡੇ ਇਹ ਚੈਨਲ ਦੇ ਉੱਤੇ ਮੇਰਾ ਉਹਨਾਂ ਨੂੰ ਠੋਕਵਾਂ ਸਵਾਲ ਆ, ਜਿਹੜੀ ਕੁਰਸੀ ਤੇ ਬੈਠੇ ਹੋ ਨਾ, ਆ ਜਿਹੜੇ I S I P S ਬੜੇ ਬੜੇ, ਕੋਈ ਵੀ ਸ਼ਡਿਊਲ ਕਾਸਟ ਅਫਸਰ ਬਣਿਆ ਬੈਠਿਆ, ਚਾਹੇ ਉਹ ਟੀਚਰ ਆ, ਚਾਹੇ ਤਹਿਸੀਲਦਾਰ ਆ, ਚਾਹੇ ਪੁਲਿਸ ਦਾ, ਜਿਹੜੀ ਕੁਰਸੀ ਦੇ ਉੱਤੇ ਬਹਿਣੇ ਹੋ ਨਾ, ਇਹਦੀਆਂ ਜਿਹੜੀਆਂ ਚਾਰ ਲੱਤਾਂ ਨੇ, ਕੁਰਸੀ ਦੀਆਂ ਚਾਰ ਲੱਤਾਂ ਹੁੰਦੀਆਂ ਨੇ, ਚਾਰਾਂ ਲੱਤਾਂ ਨਾਲ ਬਾਬਾ ਸਾਹਿਬ ਦੇ ਬੱਚਿਆਂ ਦਾ ਖੂਨ ਲੱਗਿਆ ਹੋਇਆ।
ਫਿਰ ਇਹ ਲੱਤਾਂ ਖੜੀਆਂ ਹੋਈਆਂ ਤੁਹਾਨੂੰ ਕੁਰਸੀ ਤੇ ਬਹਾਉਣ ਵਾਸਤੇ। ਜਿਹੜਾ ਕਹਿੰਦਾ ਨਾ ਮੈਂ ਪੜ੍ਹ ਕੇ ਲੱਗਿਆ, ਵੀ ਮੈਂ ਤਾਂ ਪੜ੍ਹ ਲਿਆ ਜੀ, ਮੈਂ ਤਾਂ ਲੱਗ ਗਿਆ, ਉਹਨੂੰ ਪਹਿਲਾਂ ਨਾ ਪਿੰਡ ਦੇ ਪਟਵਾਰੀ ਕੋਲੇ ਜਾਣਾ ਪਿਆ, ਫਿਰ ਨੰਬਰਦਾਰ ਕੋਲੇ ਜਾਣਾ ਪਿਆ, ਫਿਰ ਤਹਿਸੀਲਦਾਰ ਕੋਲੇ ਜਾਣਾ ਪਿਆ, ਲੇੜਲੀਆਂ ਕੱਢ ਕੇ ਫਿਰ ਇੱਕ ਸ਼ਡਿਊਲ ਕਾਸਟ ਛੋਟਾ ਜਿਹਾ ਟੁਕੜਾ ਬਣਿਆ, ਉਹ ਆਪਦੀਆਂ ਡਿਗਰੀਆਂ ਨਾਲ ਲਾਉਣਾ ਪਿਆ, ਨੱਥੀ ਕਰਨਾ ਪਿਆ, ਫਿਰ ਜਾ ਕੇ ਤੁਹਾਨੂੰ ਇਹ ਕੁਰਸੀ ਹਾਸਲ ਹੋਈ ਆ। ਤੇ ਉਹ ਕੁਰਸੀ ਦੇ ਉੱਤੇ ਬੈਠ ਕੇ ਜਿਹੜੇ ਇਹਨਾਂ ਦੇ ਐਮ ਐਲ ਏ ਮੰਤਰੀ ਬੈਠੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ ਕਿ ਜਿਹੜੇ ਮਹਾਨ ਰਹਿਬਰ ਨੇ ਆਪਦੇ ਬੱਚਿਆਂ ਦੇ ਭਵਿੱਖ ਦੀ ਫਿਕਰ ਨਹੀਂ ਕੀਤੀ, ਕਾਨੂੰਨ ਮੰਤਰੀ ਤੋਂ ਅਸਤੀਫਾ ਦੇਤਾ, ਜਿਹਨੇ ਸਾਰਾ ਜੀਵਨ ਹੀ ਤਿਆਗ ਭਰਿਆ, ਸਾਨੂੰ ਸੰਵਿਧਾਨ ਲਿਖ ਕੇ ਦਿੱਤਾ, ਤੁਸੀਂ ਯਾਰ ਉਹਦੇ ਬਰਾਬਰ ਇੱਕ ਆਹ ਕਰਪਟ ਬੰਦਾ ਆ ਜਿਹੜਾ ਕੱਲ ਪਾਰਟੀ ਬਣਾ ਕੇ ਇੱਕ ਹਵਾ ਜੀ ਦੇ ਝੋਖੇ ਜੇ ਨਾਲ ਆ ਗਿਆ, ਤੇ ਹੁਣ ਤੁਸੀਂ ਹਾਲ ਦੇਖਿਓ ਚੌਵੀ ਦੇ ਵਿੱਚ ਕੀ ਹੁੰਦਾ। ਮੇਰੀ ਫੇਰ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਆ। ਭਗਤ ਸਿੰਘ ਦੀ ਬਹੁਤ ਵੱਡੀ ਦੇਸ਼ ਲਈ ਕੁਰਬਾਨੀ ਆ, ਉਹਨਾਂ ਦੇ ਬਰਾਬਰ ਕੀ, ਉਹਨਾਂ ਦੇ ਵਿਚਾਲੇ ਫੋਟੋ ਲਾਉਣੀ ਦੋਨਾਂ ਦੇ ਰਹਿਬਰਾਂ ਰਹਿਬਰਾਂ ਦੇ, ਬਹੁਜਨ ਸਮਾਜ ਪਾਰਟੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ। ਮਾਨਯੋਗ ਡੀਸੀ ਸਾਹਿਬ ਨੂੰ ਇਹ ਅਸੀਂ ਮੰਗ ਪੱਤਰ ਰਾਜਪਾਲ ਜੀ ਕੋਲੇ ਜ਼ਰੂਰ ਭੇਜਾਂਗੇ ਕਿ ਇਹਨੂੰ ਬੜੀ ਗੰਭੀਰਤਾ ਨਾਲ ਲਿਆ ਜਾਵੇ, ਤੇ ਜੇ ਇਸੇ ਤਰ੍ਹਾਂ ਫੋਟੋ ਇਹਨਾਂ ਨੇ ਜਾਰੀ ਰੱਖੀ ਤਾਂ ਇਹਨਾਂ ਦੇ ਮੰਤਰੀਆਂ ਦਾ ਜੋ ਵੀ ਜਿਹੜਾ ਇਹਨਾਂ ਦਾ ਕੋਈ ਦਿੱਲੀ ਤੋਂ ਆਊਗਾ ਉਹਨੂੰ ਸਬਕ ਸਿਖਾਉਣ ਦਾ ਕੰਮ ਕਰਾਂਗੇ, ਉਹਦਾ ਠੋਕਵਾਂ ਅਸੀਂ ਵਿਰੋਧ ਕਰਾਂਗੇ।
ਜੀ ਬਾਈ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਆਪ ਜੀ ਦੇ ਚੈਨਲ ਤੋਂ।
ਸੋ ਮੇਰੇ ਨਾਲ Kuldeep Singh Sardulgarh ਹੋਏ ਸੀ ਬਹੁਜਨ ਸਮਾਜ ਪਾਰਟੀ ਤੋਂ। ਤੁਸੀਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।